ਸਾਡੇ ਵਿਕਾਸ ਜਮਾ ਹੀ ਨਹੀਂ ਹੋ ਰਿਹਾ। ਜਦ ਤੋਂ ਆਮ ਪਾਰਟੀ ਆਈ ਆ, ਨਾ ਬੀਡੀਓ ਸਾਹਿਬ ਸੁਣਦਾ, ਨਾ ਸਾਡਾ ਐਮਐਲਏ ਸਾਹਿਬ ਸੁਣਦਾ।
ਹਾਂਜੀ।
ਕੋਈ ਨਹੀਂ ਕਰ ਰਿਹਾ ਕੰਮ ਸਾਡਾ। ਉੱਕਣੇ ਜਿਵੇਂ ਪਿਆ ਗਲੀਆਂ ਨਾਲੀਆਂ ਦਾ ਉੱਕਣੇ ਵਿਚਾਲੇ ਬੰਦ ਪਿਆ, ਨਾ ਸਾਡੀ ਜੂਸੀ ਬਣਾ ਕੇ ਭੇਜ ਰਹੇ ਨੇ।
ਹੂੰ।
ਅਸੀਂ ਪੰਚਾਇਤ ਦਾ ਕੰਮ ਕਰਦੇ ਹਾਂ, ਆਪ ਪੰਚਾਇਤ ਵਿੱਚ ਸਾਨੂੰ ਕੋਈ ਚੀਜ਼ ਜੂਸੀ ਨੂੰ ਹੋ ਕੇ ਮੇਰਾ ਖਿਆਲ ਆ ਚਾਰ ਮਹੀਨੇ ਹੋ ਗਏ ਫਿਰਦਿਆਂ ਨੂੰ ਉਹਨਾਂ ਮਗਰ, ਹਜੇ ਤੱਕ ਕੋਈ ਜੂਸੀ ਨਹੀਂ ਦੇ ਦੇ ਰਹੇ ਸਾਨੂੰ ਪੰਚ- ਪੰਚਾਇਤ ਵਾਲਿਆਂ ਨੂੰ।
ਹੂੰ।
ਇਹ ਸਭ ਲੁੱਟਣ ਤੇ ਲੱਗੀ ਹੋਈ ਆ ਸਰਕਾਰ, ਕਿਸੇ ਨੂੰ ਨਹੀਂ ਸੁਣਦੀ, ਆਪਦੀ ਮਰਜ਼ੀ ਕਰਦੀ ਆ ਸਰਕਾਰ।
ਅੱਛਾ।
ਕੋਈ ਵੀ ਆ ਉਹ ਬੰਦਾ ਕਹੇ ਬਾਂਹ ਖੜੀ ਕਰਕੇ ਬਈ ਮੈਂ ਕੰਮ ਕਰਾਉਣਾ, ਕੋਈ ਕੰਮ ਨਹੀਂ ਨਾ ਪਿੰਡ ਦਾ, ਕਿਸੇ ਪਿੰਡਾਂ ਦਾ ਨਹੀਂ, ਨਾ ਤਹਿਸੀਲ ਤਹਿਸੀਲ 'ਚ ਵੀ ਨਹੀਂ ਹੋ ਰਿਹਾ।
ਅੱਛਾ।
ਜਿੱਥੇ ਉੱਥੇ ਆ ਤਹਿਸੀਲਦਾਰ ਨੂੰ ਜਦੋਂ ਦਾ ਜਦੇ ਬਦਲ ਦਿੰਦੇ ਨੇ। ਪੈਂਦਾ ਸਾਰੀਆਂ ਰਜਿਸਟਰੀਆਂ ਉੱਕਣੇ ਪਈਆਂ ਨੇ, ਸਾਰੇ ਜ਼ਿਮੀਂਦਾਰ ਸਾਰੇ ਹੀ ਔਖੇ ਨੇ।
ਹੂੰ।
ਜਿਹੜਾ ਨਸ਼ਾ ਪਾਣੀ ਕਹਿੰਦੇ ਉਦੋਂ ਇਹਦੇ ਡੇਢਾ ਵਧਿਆ, ਘਟਿਆ ਨਹੀਂ ਹੈਗਾ। ਕਹਿੰਦੇ ਸੀ ਹਫ਼ਤੇ 'ਚ ਕਰ ਦਿਆਂਗੇ, ਫਲਾਨਾ ਕਰ ਦਿਆਂਗੇ।
ਹੂੰ।
ਰੋਜ਼ ਮੌਤਾਂ ਹੁੰਦੀਆਂ ਨੇ, ਪਤਾ ਲਾ ਲਓ ਕਿ ਪੰਜ ਆ ਗਈਆਂ ਤੇ ਚਾਰ ਆ ਗਈਆਂ।
ਬਿਲਕੁਲ।
ਹਰੇਕ ਪਿੰਡਾਂ ਦੇ ਪੰਜ, ਦਸ, ਪੰਦਰਾਂ ਨਿਆਣੇ ਬਰਬਾਦ ਹੋਏ ਪਏ।
ਨਸ਼ੇ ਦੇ ਤਾਂ ਨਸ ਪਾਈ ਨਹੀਂ ਸਮਾਂ ਤੇ ਉਦੋਂ ਦੁੱਗਣਾ ਹੋ ਗਿਆ,
ਹੂੰ, ਇਹ ਚੀਜ਼ ਕਹਿ ਰਿਹਾ ਲੋਕ ਕਿ ਵੱਧ ਗਿਆ।
ਵੱਧ ਗਿਆ। ਪਿੰਡਾਂ 'ਚ ਮੁੰਡੇ ਮਰਦੇ ਨੇ, ਘਰਾਂ ਦੇ ਵਿੱਚ ਰੋਟੀ ਨਹੀਂ ਪੱਕਦੀ, ਬੁੜੀਆਂ ਰੋਂਦੀਆਂ ਨੇ।
ਹੂੰ। ਹੂੰ।
ਆ ਸਾਡੇ ਪਹਿਲਾਂ ਏਰੀਏ 'ਚ ਹੈ ਨਹੀਂ ਸੀਗਾ, ਪਹਿਲਾਂ ਬਾਰਡਰ ਦੇ ਏਰੀਏ 'ਚ ਸੀ, ਹੁਣ ਸਾਡੇ ਬਹੁਤ ਆ ਗਿਆ।
ਅੱਛਾ।
ਹਾਂ।